ਰੋਗ ਦੇਹ ਇਤਿਹਾਸ ਦਾ, ਹਉਮੈ ਹੰਕਾਰ ਦਾ, ਜਿੰਨਾ ਇਹ ਡੇਰਾ ਸਥਾਨ ਸੀ ਨਾ, ਕਿਰਪਾ ਕਰਕੇ ਗੁਰੂ ਕੇ ਪਿਆਰਿਆਂ ਦੇ ਹਿਰਦੇ ਭੰਨ ਦਿੱਤਾ ਹੈ। ਦੂਖ ਰੋਗ ਕਾ ਢਾਹਿਓ ਡੇਰਾ, ਅਨੰਦ ਮੰਗਲ ਬਿਸਰਾਮਾ। ਹੁਣ ਤਾਂ ਐਸੀ ਕਿਰਪਾ ਹੋ ਗਈ ਹੈ, ਵਿਘਨ ਵਿਨਾਸ਼ਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਹੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਐਸੀ ਗੁਰੂ ਕੀ ਕਿਰਪਾ ਹੋਈ, ਕੋਈ ਰੋਗ ਰਹਿਣ ਨਹੀਂ ਦਿੱਤਾ, ਕੋਈ ਦੁੱਖ ਦਲਿੱਦਰ ਰਹਿਣ ਨਹੀਂ ਦਿੱਤਾ। ਗੁਰੂ ਨੇ ਕਿਰਪਾ ਕਰ ਦਿੱਤੀ ਹੈ। ਇਹ ਡੇਰਾ ਦੇਹ ਇਤਿਹਾਸ ਦਾ ਕਿਰਪਾ ਕਰਕੇ ਭੰਨ ਦਿੱਤਾ।
ਅਨੰਦ ਕਹੈ ਨਰ ਨਾਰੀ।
ਜਿਹੜਾ ਨਰ ਮਨ ਸੀ ਨਾ, ਕਦੇ ਹਰਿਆਲੇ ਪਸ਼ੂ ਤਰ੍ਹਾਂ ਕਦੇ ਖੱਬੇ ਬੰਨੇ ਕਦੇ ਸੱਜੇ ਬੰਨੇ, ਕਬਹੂੰ ਜੀਅੜਾ ਊਭ ਚੜ੍ਹਤ ਹੈ, ਕਬਹੂੰ ਜਾਏ ਪਇਆਲੇ। ਲੋਭੀ ਜੀਅੜਾ ਥਿਰ ਨ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਖਿਨ ਪੂਰਬ ਖਿਨ ਪੱਛਮ ਛਾਏ। ਐਸਾ ਵਿਗੜਿਆ ਹੋਇਆ ਮਨ ਸੀ। ਪਗਾ ਬਿਨ ਹੁਰੀਆ ਮਾਰਤਾ, ਬਦਨੈ ਬਿਨ ਖਿਰ ਖਿਰ ਹਾਸਤਾ, ਨਿੰਦਰਾ ਬਿਨ ਨਰ ਪੈ ਸੋਵੈ, ਬਿਨ ਬਾਸਨ ਖੀਰ ਬਿਲੋਵੈ, ਅਸਰ ਬਿਨ ਗਊ ਲਵੇਰੀ, ਪੈਂਡੇ ਬਿਨ ਬਾਟ ਘਨੇਰੀ, ਬਿਨ ਸਤਿਗੁਰ ਬਾਟ ਨਾ ਪਾਈ, ਕਹੋ ਕਬੀਰ ਸਮਝਾਏ। ਮਨ ਜਿਹੜਾ ਕਦੇ ਖਾਲਸਾ ਜੀ ਟਿਕਦਾ ਹੀ ਨਹੀਂ ਸੀ, ਬੜਾ ਚੰਚਲ ਸੀ, ਬੜਾ ਮਾਰਨਾ ਦਾ ਔਖਾ, ਮਨ ਦੇ ਮਾਰੇ ਮਰ ਗਏ ਕਾਜੀ ਮੁੱਲਾ ਸ਼ੇਖ, ਇਹ ਨਹੀਂ ਕਦੇ ਕਾਬੂ ਵਿੱਚ ਆਇਆ। ਸੋ ਕਿੰਨੇ ਹੀ ਇਹਦੀ ਹਾਲਤ, ਇੱਕ ਵਿਦਵਾਨ ਮਹਾਂਪੁਰਖ ਦੇ ਬਚਨ ਨੇ, ਉਹ ਕਹਿੰਦੇ ਨੇ ਖਾਲਸਾ ਜੀ, ਸੋ ਸਾਰੀ ਚੀਜ਼ਾਂ ਨੂੰ ਜਿੱਤਿਆ ਜਾ ਸਕਦਾ ਹੈ, ਪਰ ਮਨ ਨੂੰ ਨਹੀਂ ਜਿੱਤਿਆ ਜਾ ਸਕਦਾ। ਚਲ ਦਲ ਪਤਲ ਪਤਾਕ ਪਟ ਦਾਮਨ ਕਛਪ ਮਾਥ, ਭੂਤ ਦੀਪ ਦੀਪਕ ਸਿਖਾ ਯੋ ਮਨ ਬਿਰਤ ਅਨਾਥ। ਅਨਾਥ ਕਵੀ ਕਹਿੰਦਾ ਹੈ, ਪਿੱਪਲ ਦਾ ਪੱਤਾ ਹੁੰਦਾ ਨਾ ਕਰੂਮਈ ਵਾਲਾ, ਉਹ ਹਰ ਵੇਲੇ ਹਿੱਲਦਾ ਹੀ ਰਹਿੰਦਾ ਹੈ। ਇਸ ਤਰ੍ਹਾਂ ਚਲ ਦਲ ਪਤਲ ਪਤਾਕ ਪਟ ਦਾਮਨ ਕਛਪ ਮਾਥ। ਤੇ ਦਾਮਨ ਬਿਜਲੀ ਜਿਹੜੀ ਨਾ, ਚਾਹੇ ਉਹ ਆਕਾਸ਼ ਦੀ ਹੋਵੇ, ਚਾਹੇ ਆ ਬਿਜਲੀ ਘਰਾਂ 'ਚ ਜਗਣ ਵਾਲੀ ਹੋਵੇ, ਬੱਦਲਾਂ 'ਚ ਝੱਟ ਹੀ ਚਮਤਕਾਰਾ ਜਿਹਾ ਮਾਰ ਕੇ ਨਾ ਝੱਟ ਹੀ ਅਲੋਪ ਹੋ ਜਾਂਦੀ, ਬੜੀ ਤੇਜ਼ ਚੱਲਦੀ ਹੈ। ਬਿਜਲੀ ਦਾ ਸਵਿੱਚ ਔਨ ਕਰੋ, ਝੱਟ ਹੀ ਬਲਬ ਜਗ ਪੈਂਦੇ ਨੇ। ਇਹ ਬੜੀ ਤੇਜ਼ ਚੱਲਣ ਵਾਲੀ ਮੰਨੀ ਹੋਈ ਹੈ। ਤੇ ਕਛਪ ਮਾਥ, ਕੱਛੂ ਕੁੰਮੇ ਦੀ ਸਿਰੀ ਬੜੀ ਵਿਦਵਾਨਾਂ ਨੇ ਚੰਚਲ ਮੰਨੀ ਹੋਈ ਹੈ। ਕਦੇ ਅੰਦਰ ਕਰਦਾ ਹੈ, ਕਦੇ ਬਾਹਰ ਕੱਢਦਾ ਹੈ, ਕਦੇ ਇੱਕ ਥਾਂ ਤੇ ਟਿਕਾ ਕੇ ਨਹੀਂ ਰੱਖ ਸਕਦਾ ਹੈ। ਕੱਛੂ ਕੁੰਮੇ ਦੀ ਸਿਰੀ ਬੜੀ ਚੰਚਲ ਮੰਨੀ ਹੋਈ ਹੈ। ਦਾਮਨ ਕਛਪ ਮਾਥ, ਭੂਤ ਦੀਪ, ਤੇ ਭੂਤ ਦੇ ਮੂੰਹ ਦੀ ਖਾਲਸਾ ਜਿਹੜੀ ਦੀਪ ਲਾਟ ਹੁੰਦੀ ਨਾ ਅੱਗ ਦੀ, ਉਹ ਬੜੀ ਚੰਚਲ ਮੰਨੀ ਹੋਈ ਹੈ। ਜਦੋਂ ਅੰਦਰ ਨੂੰ ਸਾਹ ਖਿੱਚਦਾ ਨਾ, ਉਹ ਅੱਗ ਬੁਝ ਜਾਂਦੀ ਹੈ। ਜਦੋਂ ਬਾਹਰ ਨੂੰ ਸਾਹ ਕੱਢਦਾ ਨਾ, ਜਿੱਥੋਂ ਤੱਕ ਸਾਹ ਹਵਾ ਜਾਂਦੀ ਹੈ, ਅੱਗ ਦੀ ਲਾਟ ਨਿਕਲਦੀ ਹੈ ਭੂਤ ਦੇ ਮੂੰਹ ਚੋਂ, ਉਹ ਨਹੀਂ ਕਦੇ ਰੋਕ ਸਕਦੇ। ਤੇ ਦੀਪਕ ਸਿਖਾ, ਜਿਹੜਾ ਦੀਪਕ ਦੀਵਾ ਜਗਾਈਦਾ, ਪੁਰਾਣੇ ਸਮੇਂ 'ਚ ਬੱਤੀਆਂ ਨਹੀਂ ਸੀ ਹੁੰਦੀਆਂ, ਪੁਰਾਣੀਆਂ ਮਾਤਾਵਾਂ ਬਜ਼ੁਰਗਾਂ ਨੂੰ ਪਤਾ, ਸੋ ਰਾਤ ਨੂੰ ਤੇਲ ਦਾ, ਮਿੱਟੀ ਦੇ ਤੇਲ ਦਾ, ਸਰ੍ਹੋਂ ਦੇ ਤੇਲ ਦਾ ਜਾਂ ਹੋਰ ਦੀਵੇ ਉਹ ਜਗਾਈ ਦੇ ਸੀ। ਉਹ ਅੰਗੀਠੀ ਵਿੱਚ ਰੱਖਿਆ ਹੁੰਦਾ ਸੀ ਦੀਵਾ। ਉਹਦੀ ਲਾਟ ਹੁੰਦੀ ਨਾ ਧੂਏ ਜਿਹੇ ਵਾਲੀ, ਉਹ ਇੱਕ ਥਾਂ ਤੇ ਨਹੀਂ ਕਦੇ ਟਿਕਦੀ, ਕਦੇ ਇੱਧਰ ਨੂੰ, ਕਦੇ ਇੱਧਰ ਨੂੰ, ਕਦੇ ਇੱਧਰ ਨੂੰ, ਸਾਰੀ ਅੰਗੀਠੀ ਨਾ ਉੱਤੋਂ ਕਾਲੀ ਕਰ ਦਿੰਦਾ ਸੀ ਉਹ ਲਾਟ ਜਿਹੀ ਜਿਹੜੀ ਧੂਏ ਵਾਲੀ। ਸੋ ਖਾਲਸਾ ਜੀ, ਭੂਤ ਦੀਪ ਦੀਪਕ ਸੀਗਾ। ਇਹ ਚੀਜ਼ਾਂ ਤੇਜ਼ ਮੰਨੀਆਂ ਹੋਈਆਂ, ਤਬਲਾ ਵਜਾਉਣ ਵਾਲੀਆਂ ਉਂਗਲਾਂ ਮੰਨੀਆਂ ਹੋਈਆਂ ਨੇ, ਨਿਸ਼ਾਨ ਸਾਹਿਬ ਦਾ ਪਰਲਾ ਚਾਰ ਵੇਲੇ ਹਿਲਦਾ ਰਹਿੰਦਾ ਹੈ। ਸੋ ਖਾਲਸਾ ਜੀ, ਹੋਰ ਬੜੀਆਂ ਵਸਤੂਆਂ, ਚੰਚਲ ਚੱਕਰੀ ਬੜੀ ਤੇਜ਼ ਚੱਲਦੀ ਹੈ, ਘੁੰਮਦੀ ਹੈ। ਇਹ ਸਾਰੀਆਂ ਚੀਜ਼ਾਂ ਬੜੀਆਂ ਤੇਜ਼ ਨੇ। ਪਰ ਵਿਦਵਾਨਾਂ ਨੇ ਆਖਿਆ ਵੀ ਦੁਹਾਈ ਰੱਬ ਦੀ, ਜਿੰਨੀ ਮਨ ਦੀ ਚੰਚਲਤਾ ਹੈ ਨਾ, ਇਹ ਕਿਤੇ ਬਾਹਰਲੇ ਮੁਲਕ 'ਚ ਆਇਆ ਹੋਵੇ ਨਾ, ਭਾਵੇਂ 20-25 ਘੰਟੇ ਜਹਾਜ਼ ਤੇ ਵੀ ਲੱਗਦੇ ਹੋਣ, ਇੱਥੋਂ ਬੈਠਾ ਛਿਨ ਕਾਲ 'ਚ ਉੱਥੇ, ਛਿਨ ਕਾਲ 'ਚ ਇੱਥੇ, ਨਾ ਜਹਾਜ਼ ਦੀ ਲੋੜ, ਨਾ ਟਿਕਟ ਖਰੀਦਣ ਦੀ ਲੋੜ, ਮਿੰਟੋ ਮਿੰਟ ਕਿਤੇ ਪਹੁੰਚ ਜਾਂਦਾ ਹੈ। ਅਜੇ ਬਿਜਲੀ ਦਾ ਸਮਾਂ ਭਾਵੇਂ ਲਾ ਦੇਵੇ, ਇਹ ਨਹੀਂ ਲੱਗਣ ਦਿੰਦਾ ਸਮਾਂ। ਇੰਨਾ ਤੇਜ਼ ਖਾਲਸਾ ਜੀ ਚੰਚਲਤਾ ਹੀ ਮੰਨੀ ਹੋਈ ਹੈ। ਸੋ ਹਜ਼ੂਰ ਸੱਚੇ ਪਾਤਸ਼ਾਹ ਦੇ ਬਚਨ ਨੇ ਵੀ ਇਹ ਤਾਂ ਹੀ ਕਾਬੂ ਵਿੱਚ ਆ ਸਕਦਾ ਹੈ। ਭਰਥਰੀ ਜੀ ਨੇ ਕਿਹਾ ਸੀ, ਉਹਨੇ ਆਖਿਆ, ਓਏ ਦੁਨੀਆ ਦੇ ਲੋਕੋ।